ਲਓ ਵੀ ਦੋਸਤੋ, ਅੱਜ ਫਿਰ ਨਵੇਂ ਭਰਾਵਾਂ ਦੀ ਡਿਮਾਂਡ ਤੇ ਬਹੁਤ ਹੀ ਚੰਗੀ ਪਲੀ ਹੋਈ ਚੰਗੇ ਰੰਗ ਦੀ ਦੂਧੀਆ ਸੰਜਾਫ ਵਛੇਰੀ ਲਿਆਤੀ। ਉਮਰ ਦੋਸਤੋ ਸਾਢੇ ਛੇ ਤੋਂ ਸੱਤ ਮਹੀਨੇ, ਪਰ ਬੱਚੀ ਦੀ ਹਾਈਟ, ਨਲੀ, ਲੱਤ ਲੁੱਤ ਦਾ ਸਾਈਜ਼ ਬਹੁਤ ਸੋਹਣਾ ਲੱਗਿਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂ, ਕਿਹੜੇ ਘੋੜੇ ਦੀ ਹੈ, ਕੀ ਟਾਈਮ ਦੀ ਆ। ਤੇ ਇਹ ਵੀਡੀਓ ਦੋਸਤੋ ਤਾਜ਼ੀ ਆ, ਸਤਾਰਾਂ ਤਰੀਕ ਦੀ ਬਣੀ ਹੋਈ ਆ, ਅਠਾਰਾਂ ਨੂੰ ਅਪਲੋਡ ਹੋਣ ਜਾ ਰਹੀ ਆ। ਤੇ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ, ਬਾਲ ਭੌਰੀਆਂ ਦੀ ਆਪਣੀ ਗਰੰਟੀ ਹੋ। ਤੇ ਆ ਕੇ ਤੁਸੀਂ ਜੇ ਪਸੰਦ ਹੋਈ ਸਾਹਮਣੇ ਆ ਕੇ ਦੇਖ ਸਕਦੇ ਆ, ਤੇ ਆ ਕੇ ਆਪਦਾ ਫੋਨ ਤੇ ਰੇਟ ਰੂਟ ਪੁੱਛ ਕੇ ਸੌਦਾ ਨੇੜ ਕਰਕੇ ਤੁਰਨਾ ਤੁਰ ਲਿਓ, ਆਪਦੀ ਪਾਸ ਕਰਕੇ ਪੇਮੈਂਟ ਦੇ ਕੇ ਲਿਜਾ ਸਕਦੇ ਆ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ Baba Jita Stud Farm YouTube page ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ ਅੱਜ ਤਰੀਕ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ। ਜਿਵੇਂ ਮੈਂ ਪਹਿਲਾਂ ਦੱਸਿਆ ਸਤਾਰਾਂ ਤਰੀਕ ਨੂੰ ਬਣੀ ਹੈ ਤਾਜ਼ੀ ਵੀਡੀਓ, ਕੋਈ ਆਪਣੀ ਆਈ ਨਹੀਂ ਹੁੰਦਾ ਵੀ ਮਹੀਨਾ ਪਹਿਲਾਂ ਦੀ ਵੀਡੀਓ ਚੱਕ ਕੇ ਪੋਸਟ ਹੋ ਗਈ। ਜਾਨਵਰ ਜਿੰਨੇ ਵੀ ਆਪਣੇ ਫਾਰਮ 'ਤੇ ਹੋਣਗੇ ਬਾਲ ਭੌਰੀਆਂ ਹੱਥਾਂ ਪੈਰਾਂ ਦੇ ਪੂਰੇ ਸਾਫ਼ ਹੋਣਗੇ, ਕਿਸੇ ਵੀ ਤਰ੍ਹਾਂ ਕੋਈ ਫਾਲਟ ਨਹੀਂ। ਜੇ ਕਿਸੇ 'ਚ ਹੋਇਆ ਵੀ ਉਹ ਆਪਾਂ ਵੀਡੀਓ 'ਚ ਹੀ ਦੱਸ ਕੇ ਦੇਵਾਂਗੇ। ਤੇ ਦੋਸਤੋ ਜੇ ਵੀਡੀਓ ਪਸੰਦ ਆਈ ਤਾਂ ਤੁਹਾਨੂੰ ਸਾਰੀ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਾਰਕੀਟ ਨਾਲੋਂ ਸਸਤਾ ਜਾਨਵਰ ਆਪਣੇ ਕੋਲ ਮਿਲ ਜੂ ਤੁਹਾਨੂੰ। ਤੇ ਮਿੱਤਰੋ ਵਛੇਰੀ ਸਾਢੇ ਛੇ ਤੋਂ ਸੱਤ ਮਹੀਨੇ ਦੀ ਵਛੇਰੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਦੂਧੀਆ ਸੰਜਾਫ ਵਛੇਰੀ ਆ। ਜਿਵੇਂ ਜਿਵੇਂ ਇਹਨੇ ਵੱਡੀ ਹੋਈ ਜਾਣਾ ਉੱਦਾਂ ਉੱਦਾਂ ਹੀ ਇਹਨੇ ਹੋਰ ਚੱਟੀ ਹੋਈ ਜਾਣਾ। ਜਿਹੜੇ ਪੁਰਾਣੇ ਭਰਾ ਉਹਨਾਂ ਨੂੰ ਤਾਂ ਪਤਾ ਇਹਨੇ ਪੂਰੀ ਸੰਜਾਫ ਹੋ ਜਾਣਾ ਬੱਚੀ ਨੇ। ਤੇ ਆਪਾਂ ਨੂੰ ਵੀ ਇਹ ਗੱਲ ਦਾ ਪਤਾ ਸੰਜਾਫ ਵਛੇਰੀ ਦਾ ਡਿਮਾਂਡ ਕਿੰਨੀ ਜ਼ਿਆਦਾ, ਨੁਕਰਿਆਂ ਦੇ ਭਾਅ 'ਚ ਹੀ ਵਿਕਦੀ ਹੈ, ਪਰ ਆਪਾਂ ਇਹਨੂੰ ਜਾਇਜ਼ ਮੁੱਲ 'ਚ ਦੇਵਾਂਗੇ ਤੁਹਾਨੂੰ। ਕੰਨ ਕੰਡੀਸ਼ਨ ਚੰਗਾ ਲੱਗਿਆ ਹੋਇਆ, ਹਿੱਕ ਬਾਡੀ ਦੀ ਸੋਹਣੀ ਆ, ਪੁੱਠੇ ਪੱਠ ਦੀ ਸੋਹਣੀ ਆ, ਸਾਢੇ ਛੇ ਤੋਂ ਸੱਤ ਮਹੀਨੇ ਇਹਦੀ ਉਮਰ ਆ। ਦੋਸਤੋ ਇਹ ਹੈਗੀ ਹੈ ਜੀ ਅਲੀ ਗੌਂਡਰ ਦੀ ਪੋਤੀ। ਮਾਂ ਵਾਲੇ ਪਾਸੋਂ ਨੀਲੀ ਸੰਜਾਫ ਘੋੜੀ ਆ, ਪਿਓ ਇਹਦਾ ਨੁਕਰਾ ਪੈਂਹਠ ਛਿਆਹਠ ਇੰਚ ਦਾ ਪਵਨ ਘੋੜਾ। ਸੋ ਜਿਹੜੇ ਵੀ ਕਿਸੇ ਭਰਾ ਦੇ ਇਹ ਬੱਚੀ ਪਸੰਦ ਹੋਈ, ਮੈਂ ਲਾਸਟ 'ਤੇ ਨੰਬਰ ਦਊਂ, ਨੰਬਰਾਂ 'ਤੇ ਸੰਪਰਕ ਕਰ ਲਿਓ। ਬਾਲ ਭੌਰੀਆਂ ਹੱਥਾਂ ਪੈਰਾਂ ਦੀ ਸਾਫ਼ ਆ, ਪਵਨ ਘੋੜੇ ਦੀ ਬੱਚੀ ਆ ਤੇ ਮਾਂ ਇਹਦੀ ਸੰਜਾਫ ਘੋੜੀ ਆ। ਧੰਨਵਾਦ।